ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਅਗਲੇ 24 ਘੰਟਿਆਂ ਦੇ ਮੌਸਮ ਦੀ ਗੱਲ ਕਰਾਂਗੇ, ਯਾਨੀ ਕਿ 12 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੁਪਹਿਰ ਦੇ ਲਗਭਗ ਆਥਣ ਦੇ ਸ਼ਾਮ ਦੇ 4 ਵਜਣ ਜਾ ਰਹੇ ਆ ਜੀ ਤੇ 11 ਜਨਵਰੀ ਦਾ ਅੱਜ ਦਿਨ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਅਪਡੇਟ ਦਿੱਤੀ ਸੀ ਕਿ ਅੱਜ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ। ਜੇਕਰ ਗੱਲ ਸਭ ਤੋਂ ਪਹਿਲਾਂ ਪੰਜਾਬ ਦੀ ਕਰੀਏ ਤੇ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਇਸ ਵੇਲੇ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਹੈ। ਸਿਸਟਮ ਪੂਰੀ ਤਰ੍ਹਾਂ ਜ਼ੋਰ ਫੜਿਆ ਹੋਇਆ। ਜਿਹੜੇ ਆਪਣੇ ਪੱਛਮੀ ਖੇਤਰ ਹੈ, ਦੱਖਣ ਪੱਛਮੀ ਮਾਲਵੇ ਦੇ, ਖਾਸ ਕਰ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਜੈਤੋ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ ਅਤੇ ਬਰਨਾਲਾ, ਸੰਗਰੂਰ, ਮਲੇਰਕੋਟਲਾ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਜਾਰੀ ਨੇ। ਕਿਤੇ ਕਿਤੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਸਾਹਿਬ ਦੇ ਵੀ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਇਸ ਵੇਲੇ ਜਾਰੀ ਹੈ। ਆਉਂਦੇ ਘੰਟਿਆਂ ਦੇ ਦਰਮਿਆਨ ਜਾਂ ਫਿਰ ਕਹਿ ਲਈਏ ਅੱਜ ਰਾਤ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਗੁਰਦਾਸਪੁਰ ਅਤੇ ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਮੀਂਹ ਬਾਕੀ ਨੇ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਅੱਜ ਰਾਤ ਨੂੰ ਇਸ ਜਿਹੜੇ ਆ ਜ਼ਿਲ੍ਹੇ ਕਵਰ ਹੋਣਗੇ। ਟੁੱਟਵੇਂ ਮੀਂਹ ਦਰਜ ਹੋ ਰਹੇ ਨੇ ਜੀ, ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ, ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਰਹੇ ਆ ਅਤੇ ਰੁਕ ਰੁਕ ਕੇ ਮੀਂਹ ਜਿਹੜੇ ਆ ਸਵੇਰ ਤੋਂ ਖਾਸ ਕਰ ਪੱਛਮੀ ਦੱਖਣੀ ਮਾਲਵੇ ਤੋਂ ਜਿਹੜੇ ਆ ਜਾਰੀ ਨੇ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਜਾਂ ਫਿਰ ਕਹਿ ਲਈਏ ਅੱਜ ਰਾਤ ਜਾਂ ਇਹ ਮੀਂਹ ਜਿਹੜੇ ਆ ਕੱਲ੍ਹ ਦੁਪਹਿਰ ਤੱਕ ਇਸੇ ਤਰ੍ਹਾਂ ਜਾਰੀ ਰਹਿਣੇ ਨੇ ਟੁੱਟਵੇਂ ਰੂਪ ਦੇ ਵਿੱਚ ਅਤੇ ਕਿਤੇ ਕਿਤੇ ਲਿਮਟਡ ਖੇਤਰਾਂ ਦੇ ਵਿੱਚ ਹਾਲੇ ਵੀ ਹਲਕੀ ਗੜੇਮਾਰੀ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਹਰਿਆਣਾ ਦੀ ਗੱਲ ਕਰੀਏ ਜੀ, ਸਾਰੇ ਹਰਿਆਣੇ ਦੇ ਵਿੱਚ ਮੀਂਹ ਦਰਜ ਹੋ ਰਿਹਾ। ਕੋਈ ਜ਼ਿਲ੍ਹਾਵਾਰ ਅੰਕੜੇ ਦੱਸਣ ਦੀ ਲੋੜ ਨਹੀਂ ਹੈ ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ ਅਤੇ ਲੱਗ ਵੀ ਰਹੇ ਨੇ ਵੀ ਨੇ। ਦੂਜੇ ਪਾਸੇ ਰਾਜਸਥਾਨ ਦੀ ਗੱਲ ਕਰੀਏ ਜੀ, ਰਾਜਸਥਾਨ ਦੇ ਵੀ ਖਾਸ ਕਰ ਜਿਹੜੇ ਉੱਤਰ ਪੂਰਬੀ ਖੇਤਰ ਆ, ਜਿਹੜੇ ਪੰਜਾਬ ਹਰਿਆਣੇ ਦੇ ਨਾਲ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਹੋਰ ਦਰਜ ਹੋਣਗੇ। ਯੂਪੀ ਦੇ ਜਿਹੜੇ ਪੱਛਮੀ ਖੇਤਰ ਹੈ ਜੀ, ਪੱਛਮੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਆ ਆਉਂਦੇ ਘੰਟਿਆਂ ਦੇ ਦਰਮਿਆਨ ਪਹੁੰਚਣਗੇ ਅਤੇ ਅੱਜ ਰਾਤ ਯੂਪੀ ਦਾ ਵੀ ਪੱਛਮੀ ਖੇਤਰ ਹੈ ਜਿਹੜੇ ਮੀਂਹ ਨਾਲ ਕਵਰ ਹੋਣਗੇ। ਦਿੱਲੀ ਪਲੱਸ ਆਸ-ਪਾਸ ਦੇ ਖੇਤਰ ਜਿਹੜੇ ਗੁਰੂਗ੍ਰਾਮ, ਹਰਿਆਣੇ ਦੇ ਉਹ ਖੇਤਰ ਜਿਹੜੇ ਦਿੱਲੀ ਦੇ ਨਾਲ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਸੋ ਪੰਜਾਬ ਦੇ ਜਿਹੜੇ ਸਾਡੇ ਸਾਥੀ ਖਾਸ ਕਰ ਮਾਲਵੇ ਦੇ ਦੱਖਣ ਪੱਛਮੀ ਮਾਲਵੇ ਖੇਤਰ ਤੋਂ ਜੁੜੇ ਨੇ ਜਾਂ ਮਾਝੇ ਤੋਂ ਜੁੜੇ ਨੇ ਜਾਂ ਫਿਰ ਕੇਂਦਰੀ ਮਾਲਵੇ ਤੋਂ ਜੁੜੇ ਨੇ, ਅਤੇ ਜਿੱਥੇ ਮੀਂਹ ਦਰਜ ਹੋ ਰਹੇ ਨੇ ਜੀ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਰਾਤ ਦੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਅਪਡੇਟ ਦਿਆਂਗੇ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਯਾਨੀ ਕਿ ਕੱਲ੍ਹ 12 ਤਰੀਕ ਤੋਂ ਅੱਗੇ ਮੌਸਮ ਕਿੱਦਾਂ ਦਾ ਰਹਿ ਸਕਦਾ। ਇਹ ਅਪਡੇਟ ਤੁਹਾਨੂੰ ਰਾਤ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਧੰਨਵਾਦ ਜੀ, ਸ਼ੁਕਰੀਆ।